ਅਸੀਂ ਨੇਚਰ ਲਵਰ ਸੰਸਥਾ ਤਪਾ ਵੱਲੋਂ ਜੈ ਮਲਾਪ ਲੈਬੋਰਟਰੀ ਐਸੋਸੀਏਸ਼ਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪ੍ਰੋਫੈਸ਼ਨਲ ਲੈਬੋਰਟਰੀ ਵੀਕ, ਜਿਹੜਾ ਕਿ 17 ਤੋਂ 23 ਜੁਲਾਈ ਤੱਕ ਮਨਾਇਆ ਜਾ ਰਿਹਾ ਹੈ, ਉਸ ਦੇ ਦੌਰਾਨ ਅੱਜ ਮਿਤੀ 18 ਜੁਲਾਈ ਨੂੰ ਪਟਵਾਰਖਾਨਾ ਸ਼੍ਰੀ ਪੀਰਖਾਨਾ ਤਪਾ ਦੇ ਸਾਹਮਣੇ ਅੱਜ ਪੌਦੇ ਲਗਵਾਏ ਗਏ। ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਵੱਲੋਂ ਸਾਡੇ ਨਾਲ ਰਲ ਕੇ ਤਕਰੀਬਨ 20 ਦੇ ਆਸ-ਪਾਸ ਪੌਦੇ ਲਗਾਏ ਗਏ ਅਤੇ ਸੰਸਥਾ ਨੂੰ 11 ਟਰੀ ਗਾਰਡ ਜਿਹੜੇ ਕਿ ਅਸੀਂ ਇੱਥੇ ਹੀ ਲਗਾ ਦੇਵਾਂਗੇ, ਤਾਂ ਕਿ ਇਹਨਾਂ ਲਗਾਏ ਗਏ ਪੌਦਿਆਂ ਦਾ ਪਸ਼ੂਆਂ ਤੋਂ ਵੀ ਬਚਾਅ ਰਹੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੈ ਮਲਾਪ ਲੈਬੋਰਟਰੀ ਐਸੋਸੀਏਸ਼ਨ ਤਪਾ ਮੰਡੀ ਦਾ।
ਲਵਰਜ਼ ਤਪਾ ਸੰਸਥਾ ਵੱਲੋਂ ਅੱਜ ਜੈ ਮਲਾਪ ਨਾਲ ਰਲ ਕੇ ਆ ਪੌਦਾ ਰੋਪਣ ਕੀਤਾ ਗਿਆ ਹੈ, ਜੋ ਕਿ ਮੈਡੀਕਲ ਲੈਬੋਰਟਰੀ ਪ੍ਰੋਫੈਸ਼ਨਲ ਵੀਕ ਆਪਦਾ ਅਸੀਂ 17 ਤੋਂ 23 ਜੁਲਾਈ ਤੱਕ ਮਨਾ ਰਹੇ ਹਾਂ ਤੇ
ਅਸੀਂ ਜੈ ਮਲਾਪ ਬਲਾਕ ਤਪਾ ਵੱਲੋਂ ਨੇਚਰ ਲਵਰਜ਼ ਆਰਗੇਨਾਈਜੇਸ਼ਨ ਨਾਲ ਮਿਲ ਕੇ ਅੱਜ ਸਾਡੇ ਮੈਡੀਕਲ ਲੈਬ ਪ੍ਰੋਫੈਸ਼ਨਲ ਵੀਕ ਮਨਾ ਰਹੇ ਹਾਂ, ਜੋ ਕਿ 17 ਤੋਂ 23 ਜੁਲਾਈ ਤੱਕ ਹੈ। ਇਸ ਦੇ ਦਰਮਿਆਨ ਅਸੀਂ 21 ਜੁਲਾਈ ਨੂੰ ਸਿਵਲ ਹਸਪਤਾਲ ਤਪਾ ਵਿਖੇ ਬਲੱਡ ਡੋਨੇਸ਼ਨ ਕੈਂਪ ਵੀ ਲਗਾ ਰਹੇ ਹਾਂ। ਕਿਸੇ ਵੀ ਦਾਨੀ ਸੱਜਣ ਨੇ ਬਲੱਡ ਡੋਨੇਸ਼ਨ ਕਰਨਾ ਹੋਵੇ ਤਾਂ ਉੱਥੇ ਪਹੁੰਚ ਕੇ ਕਰ ਸਕਦਾ ਹੈ। ਅਸੀਂ ਨੇਚਰ ਲਵਰ ਆਰਗੇਨਾਈਜੇਸ਼ਨ ਤਪਾ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਹੈਲਪ ਨਾਲ ਅਸੀਂ ਅੱਜ ਇਹ ਬੂਟੇ ਲਗਾਏ ਹੈ। ਧੰਨਵਾਦ।
ਮਿੱਟੀ ਹੋਰ ਪਾ ਲਓ, ਮਿੱਟੀ ਹੋਰ ਪਾ ਲਓ। ਸਾਈਡ ਤੇ ਮਿੱਟੀ ਪਾ ਕੇ ਸਾਈਡ ਤੇ ਸਿੱਧਾ ਕਰੋ।
ਥੱਲੇ ਬੈਠਣ ਦੀ ਬੜੀ ਦਿੱਕਤ ਹੈ।
ਪੂਤੀ ਪਾ ਦੀ ਡਾਕਟਰ ਨੇ, ਪੂਤੀ ਪਾ ਦੀ ਬੜੀ।
ਹਵਨ ਸਮੱਗਰੀ ਡਾਕਟਰਾਂ ਦਾ ਪੂਤੀ ਹੁੰਦੀ ਹੈ, ਸਵਾਹ ਦੀ ਚੁੰਡੀ ਹੁੰਦੀ ਹੈ। ਬ੍ਰਾਹਮਣ ਹੈ ਫਿਰ ਅਸੀਂ। ਹਾਂ, ਬ੍ਰਾਹਮਣ ਉੱਪਰੋਂ ਡਾਕਟਰ।
ਚੌਧਰੀ ਆ, ਮੁੰਡਾ ਧੌਲੇ ਤੋਂ ਅਗਲਾ।
ਸਾਰਾ ਦਿਨ ਆਪ ਲਾਈਵ ਹੁੰਦੇ ਆ ਤੇ ਆਏ ਬੰਦੇ ਤਪੇ ਵਾਲਿਆਂ ਦਾ ਪਤਾ ਨਹੀਂ ਹੈਗਾ।
ਇਹ ਵੀ ਬਾਂਸਲ ਦੇ ਹੱਕ ਦਾ ਹੀ ਹੈ, ਇਹ ਵੀ ਬਾਂਸਲ ਦੇ ਹੱਕ ਦਾ ਹੀ ਹੈ, ਇਹ ਵੀ ਵਿੱਚ ਵਿੱਚ
ਲੈ ਜੱਸਾ ਸਿੰਘ।
ਜੱਸਾ ਸਿੰਘ। ਸੋਰਨਾ ਤੇ ਆਈਡੀ ਇਹਦੀ।
ਥੋੜਾ ਸਿੱਧਾ ਕਰ ਦੇ ਮੈਂ ਇੱਧਰ ਨੂੰ ਧੱਕੇ ਥੋੜਾ ਜਿਹਾ ਇੱਧਰ ਨੂੰ, ਹਾਂ।
ਮੈਂ ਦੇਖੀ ਹੋਈ ਨਹੀਂ, ਸ਼ਾਇਦ ਦੇਖ
ਇਹ ਜੱਸਾ ਧੌਲੇ ਵਾਲਾ। ਇਹਨੂੰ ਹਸਪਤਾਲ 'ਚ ਮਿਲਾਉਂਗੇ ਤੁਸੀਂ। ਭਾਈ ਆਏ ਨਹੀਂ ਬਾਈ, ਹਸਪਤਾਲ ਦੇ ਸਾਹਮਣੇ ਲੈ ਆਇਆ।
ਸਾਰੇ ਮੈਂਬਰ ਯਾਰ, ਅੱਜ 21 ਨੂੰ ਬਲੱਡ ਕੈਂਪ ਵੀ ਹੈ ਵੀ ਸਾਰੇ।
ਬਹੁਤ ਕੁਝ ਕਹਿੰਦਾ ਜੀ ਇਹ।
ਵਿਆਹ ਬਹੁਤ ਅਟੈਂਡ ਕੀਤੇ।
ਸਿਆਣਾ ਬੰਦਾ ਇੱਥੇ। ਬਸ ਬਸ, ਇੱਧਰ ਇੱਧਰ। ਨਹੀਂ ਗੱਲ ਕਹੀ ਸਿਆਣਾ।
ਨਹੀਂ, ਨਹੀਂ।
ਕੀ ਹਾਲ ਹੈ ਜੀ? ਠੀਕ ਹੋ ਜੀ?
ਜਿੰਦਲ ਗੇੜਾ ਵੀ ਮਾਰ ਕੇ ਜਾਇਆ ਕਰੀ ਇਹਦੇ ਕੋਲੇ।
ਹਾਂ, ਸਹੀ ਗੱਲ ਹੈ, ਸਹੀ ਗੱਲ ਆ, ਜਮਾਂ ਸਹੀ ਗੱਲ ਕੀਤੀ ਹੈ।
ਆਜੋ ਆਜੋ ਆਜੋ, ਰੱਖੋ ਸਿੱਧਾ।
ਜੈ ਭੋਲੇਨਾਥ।
ਬੜਾ ਉੱਚਾ ਨਾ ਕਰ ਲਈ, ਬਹੁਤ ਉੱਚਾ।
ਹੋਰ ਪਾਣੀ ਥੋੜੀ ਲੰਬਾ ਵੈਸੇ ਉੱਤੇ ਚੱਕ ਲਾ ਮਾੜਾ ਜਿਹਾ ਹੋਰ।
ਹੋਰ ਪਾਣੀ।
ਕੱਦ ਲੰਬਾ ਇਹਦਾ।
ਹੁਣ ਨਹੀਂ ਬੜ ਚੱਕਿਆ।
ਹਾਂ, ਇਹ ਤਾਂ ਥੋੜਾ ਜ਼ਿਆਦਾ ਨੀਵਾਂ ਪਾ ਜਾਂਦਾ ਨਾ। ਹਾਂ, ਮਾੜਾ ਨੀਵਾਂ ਜ਼ਿਆਦਾ ਕਰਨਾ।
ਉਹ ਬਾਈ
ਉਹਦਾ ਕਹਿੰਦਾ ਉੱਚਾ ਕਰਨਾ ਸੀਗਾ।
ਨਹੀਂ, ਉਹ ਜਿਹੜੇ ਪੌਦੇ ਹੋਣੇ।
ਝਾਰਨਾ ਆਇਆ ਸੀ, ਝਾਰਨਾ ਲਿਆ।
ਅੱਜ ਬਹੁਤ ਬਹੁਤੀ ਪਲੇਟ ਲਿਆਂਦੀ ਆ। ਕੀ ਫਾਇਦਾ ਤੇਰਾ ਹੋਇਆ? ਝਾਰਨ ਵਾਲਾ ਬੰਦਾ ਮਸਾਂ ਆਇਆ ਤੇਰੇ ਕਰਕੇ ਲਿਆਉਣ ਹਟ ਗਏ ਨਾ ਇਹ ਵੀ ਉਹਦਾ ਰਹਿਣੀ, ਵੀ ਉਹਦਾ ਰਹਿਣੀ।
ਛੱਡ ਦਿੰਦੇ।
ਤੂੰ ਕਿੱਥੇ ਗਿਆ ਸੀ?